ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂਆਂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਪਹੁੰਚੇ ਹਾਂ ਪਿੰਡ ਮੰਡਿਆਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਵੀ ਅੰਮ੍ਰਿਤਸਰ ਸਾਹਿਬ। ਮਨਦੀਪ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਚਾਰ ਮੱਝਾਂ ਲੈ ਕੇ ਆਇਆ, ਸੂਈਆਂ ਸਵਾਈਆਂ, ਇੱਕ ਤੋਕੜ ਗੱਭਣ। ਸਾਰੀ ਡਿਟੇਲ ਕਰਾਂਗੇ ਸਾਂਝੀ, ਜੁੜੇ ਰਹੋ ਐਂਡ ਤੱਕ ਫਰਜ਼ ਸਮਝ ਕੇ ਜਾਇਜ਼ ਕੀਮਤ ਵਿੱਚ ਖਰੀਦਦਾਰੀ ਕਰਵਾਵਾਂਗੇ। ਬਾਈ ਮਨਦੀਪ ਸਿੰਘ, ਸਤਿ ਸ੍ਰੀ ਅਕਾਲ, Welcome ਤੁਹਾਨੂੰ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਬਹੁਤ ਬਹੁਤ ਜੀ ਆਇਆਂ ਜੀ।
ਉਹ ਚੜ੍ਹਦੀ ਕਲਾ ਭਰਾ?
ਹਾਂਜੀ, ਚੜ੍ਹਦੀ ਕਲਾ ਭਾਜੀ।
ਠੀਕ ਹੈ, ਵਪਾਰ ਲਾਈਨ ਦਾ ਕਾਰੋਬਾਰ ਆ।
ਹਾਂਜੀ ਭਾਜੀ, ਹਾਂਜੀ।
ਠੀਕ ਹੈ ਜੀ, ਤੇ ਐਡਰੈਸ ਇਹ ਕਰਾ ਕਰੀਏ ਨੋਟ ਪਹਿਲਾਂ।
ਐਡਰੈਸ ਵੀਰ ਜੀ ਪਿੰਡ ਮੰਡਿਆਲਾ, ਝਬਾਲ ਰੋਡ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਜੀ ਜੀ, ਠੀਕ ਹੈ।
ਹਾਂਜੀ।
ਬੋੜੂ ਵਾਲੇ ਮੇਨ ਚੌਂਕ ਤੋਂ ਚੱਬੇ ਨੂੰ ਜਾਂਦੇ ਆ, ਜਿਹੜਾ ਮੇਨ ਰੋਡ ਹੈ ਹਨਾ, ਚੱਬੇ ਵਾਲੇ ਰੋਡ ਤੇ ਕਹਿੰਦੇ।
ਬੋ ਹਾਂਜੀ, ਬੋੜੂ ਵਾਲੇ ਪੁਲ ਤੋਂ ਦੋ ਕਿਲੋਮੀਟਰ ਆਪਣਾ। ਹਾਂਜੀ, ਦੋ ਕਿਲੋਮੀਟਰ। ਹਾਂਜੀ ਹਾਂਜੀ ਹਾਂਜੀ, ਚੱਬੇ ਵਾਲੇ ਰੋਡ ਤੋਂ।
ਠੀਕ ਆ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਇੱਕ ਤਰਤਾਲੀ ਇਕਾਹਠ ਅੱਠ ਚੌਦਾਂ।
ਨਾਮ ਮਨਦੀਪ ਸਿੰਘ ਹਨਾ।
ਨਾਮ ਮਨਦੀਪ ਸਿੰਘ।
ਤੇ ਚਾਰ ਐਨੀਮਲ ਇੱਥੋਂ ਵਿਖਾਉਣੇ ਆ ਆਪਾਂ ਮੱਝ ਹਨਾ।
ਹਾਂਜੀ ਭਾਜੀ, ਚਾਰੇ ਮੱਝਾਂ।
ਇਹ ਪਹਿਲੇ ਨੰਬਰ ਵਾਲੀ ਜਿਹੜੀ ਹੈ, ਇਹ ਤੋਕੜ ਗੱਭਣ ਬਾਈ ਆ ਗਈ ਹਨਾ।
ਇਹ ਭਾਜੀ ਬਹੁਤ ਚੰਗੀ ਮੈਂਹ ਜੀ।
ਅੱਛਾ,
ਇਹ ਸਾਢੇ ਅੱਠਾਂ ਮਹੀਨਿਆਂ ਦੀ ਗੱਭਣ ਹੈ।
ਸਾਢੇ ਅੱਠ ਮਹੀਨੇ ਦੀ ਹਨਾ, ਦੁੱਧ ਡਰਾਈ ਕਰਤੀ ਹਨਾ।
ਹਾਂਜੀ, ਦੁੱਧ ਨਹੀਂ ਜੇ ਹੁਣ ਦਿੰਦੀ। ਹਾਂਜੀ, ਦੁੱਧ, ਹਾਂਜੀ, ਦੁੱਧ ਥਣ ਚੈੱਕ ਪਾਸ ਹੋਣਗੇ।
ਸੂਆ ਗਣਵਾ ਹੋਊਗੀ।
ਸੂਆ ਤੀਜਾ ਹੋਊਗਾ।
ਠੀਕ ਆ, ਠੀਕ ਆ।
ਹਾਂਜੀ, ਦੂਜਾ ਤੀਜਾ ਹੋਊਗਾ ਜੀ।
ਤੇ ਦੁੱਧ ਤੋਂ ਸੱਜਣੋਂ ਡਰਾਈ ਕਰਤੀ, ਤੋਰਾ ਤੁਹਾਨੂੰ ਖੋਲ ਕੇ ਚੈੱਕ ਕਰਵਾਉਣੇ ਆ। ਫੇਸ ਕੁਆਲਿਟੀ ਸਿੰਗ ਮੂੰਹ ਦੀ ਬਹੁਤ ਸੋਹਣੀ ਆ, ਚੰਗੀ ਵੱਡੀ ਆ, ਕੱਦ ਬੁੱਤ ਦੀ, ਵਜਨਦਾਰ ਮੈਂਹ ਆ। ਲਓ ਜੀ, ਬਾਕੀ ਥਣ ਥੁਣ ਚਾਰੇ ਓਕੇ ਪ੍ਰੋਪਰ ਆ ਹਨਾ, ਫੁੱਲ ਗਰੰਟੀ ਨਾਲ ਆ।
ਹਾਂਜੀ ਬਿਲਕੁਲ, ਥਣਾਂ ਦੀ ਫੁੱਲ ਗਰੰਟੀ ਭਾਜੀ, ਚੈੱਕ ਪਾਸ ਦੀ ਫੁੱਲ ਗਰੰਟੀ ਹੈ, ਸਾਢੇ ਅੱਠਾਂ ਮਹੀਨਿਆਂ ਦੀ, ਅੱਠਾਂ ਦੀ ਚੈੱਕ ਪਾਸ
ਠੀਕ ਹੈ, ਫੁੱਲ ਗਰੰਟੀ ਨਾਲ ਆ, ਮਨਦੀਪ ਸਿੰਘ ਬਾਈ ਦਾ ਮਾਲ ਆ। ਠੀਕ ਹੈ ਜੀ, ਘਰ ਤੇ ਕਰ ਫੁੱਲ ਆਫਰ ਆ, ਭਾਰ ਪਿਛੇ ਦੀ ਸੱਜਣੋਂ ਦੇ ਥਣਾਂ ਦੀ।
ਉਹਦੀ ਫੁੱਲ ਗਰੰਟੀ ਜੀ।
ਠੀਕ ਹੈ ਜੀ, ਲਓ ਬਾਕੀ ਮੈਂਹ ਵਜਨ ਲੋਡ ਦੀ ਪੂਰੀ ਆ। ਲਓ ਜੀ, ਕਿਆ ਬਾਤ ਹੈ। ਥਣ ਥੁਣ ਚਾਰੇ ਬਿਲਕੁਲ ਪ੍ਰੋਪਰ ਓਕੇ ਨੇ, ਇੱਕੋ ਜਿਹਾ ਥਣ ਲੇਵਾ, ਕੋਈ ਬਾਈ ਸ਼ਾਈ ਨਹੀਂ ਰੱਖਦੀ, ਪੱਧਰ ਲੇਵੇ ਦੀ ਸੱਜਣੋ। ਤੇ ਸਿੰਗ ਮੂੰਹ ਦੀ ਵੀ ਬਿਲਕੁਲ ਓਕੇ ਆ ਹਨਾ।
ਹਾਂਜੀ ਬਿਲਕੁਲ ਜੀ।
ਤੇ ਬਾਈ ਜੀ ਕੀਮਤ ਕਿੰਨੀ ਕਰਤੀ ਤੁਸੀਂ?
ਕੀਮਤ ਭਾਜੀ ਮੁੱਲ ਸੱਤਰ ਹਜ਼ਾਰ ਰੁਪਏ ਕਰ ਲਈਏ,
ਜੈਸ ਨੋ, ਪਿਆਰ ਮੁਹੱਬਤ ਕਰਕੇ ਇੱਕੇ ਰਾਈ।
ਪੈਂਹਠ ਹਜ਼ਾਰ ਰੁਪਏ ਦੇ ਦਾਂਗੇ।
ਨਹੀਂ ਪਿਆਰ ਹੋਰ ਕਰੀ ਗਈ।
ਚਲੋ ਫਿਰ ਵੇਖ ਲਿਓ ਜਿੰਨਾ ਜਾਇਜ਼ ਦੇ, ਜੋ ਜਾਇਜ਼ ਹੋਊ ਦੇ ਦਾਂਗੇ।
ਹਾਂਜੀ, ਸੱਠ ਹਜ਼ਾਰ ਦੀ ਆਫਰ ਹੀ ਕਰ ਦਈਏ।
ਧੱਕਾ ਆ ਜਾਊਗਾ।
ਜਾਣ ਦੇ ਸੌ ਰੁਪਈਆ ਛੋੜ ਹੀ ਕਰਿਓ, ਸੌ ਦੋ ਸੌ ਐ ਨੂੰ ਜਾਣ ਦੇ, ਪਹਿਲੀ ਵੀਡੀਓ ਫੜ ਲਓ, ਫੜ ਲਓ ਜੇ।
ਨਾ ਧੱਕਾ ਆ ਜਾਊਗਾ। ਚੱਲ ਤਰੇਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਭਾਈ।
ਨਹੀਂ ਪੈ ਪੂਰੇ ਸੱਠ ਦੀ ਜਾਣ ਦੋ, ਨਹੀਂ ਸੱਠ ਦੀ ਜਾਣ ਦੋ, ਕੁਛ ਨਹੀਂ ਦਾ, ਗਰਮੀ ਗੁਰਮੀ ਹਨਾ।
ਚੱਲ ਬਾਹਠ ਦੀ ਦੇ ਦਾਂਗੇ। ਚੱਲ ਦੇ ਦੇ ਦਿਓ ਭਾਜੀ।
ਠੀਕ ਆ, ਇਹ ਸੂਈ ਸਵਾਈ ਹਨਾ, ਇਹ ਲਾਲੇ ਕੋਈ ਚੱਪੀ, ਇਹ ਲਾਲੇ ਮੀਨੀ ਸੱਜਣੋ।
ਹਾਂਜੀ, ਇਹ ਸੂਈ ਜੀ।
ਸਿੰਗ ਦੀ ਕੁਆਲਿਟੀ ਤੁਸੀਂ ਆਪ ਪਹਿਲੋਂ ਵੇਖ ਲਓ। ਠੀਕ ਆ, ਦੰਦ ਦੁੰਦ ਪਹਿਲੋਂ ਹੀ ਤੁਹਾਨੂੰ ਆਪ ਵਿਖਾ ਰਹੀ ਆ।
ਇਹਦਾ ਭਾਜੀ ਆ
ਤੇ ਆਹ ਕੱਟੀ ਆ ਗਈ ਹਨਾ।
ਆ ਕੱਟੀ। ਹਾਂਜੀ।
ਇਹ ਵੀਹਾਂ ਦਿਨਾਂ ਦੀ ਲਾ ਲਓ, ਇਹ ਪੰਦਰਾਂ ਲਾ ਲਓ, ਮਹੀਨੇ ਲਾ ਲਓ ਸੱਜਣੋ। ਤੇ ਦੁੱਧ ਪੱਕਾ ਕਿੰਨਾ ਹੋਊਗਾ ਕੋਲ ਜੀ?
ਦੁੱਧ ਭਾਜੀ ਇਹਦੇ ਕੋਲ ਸੱਤ ਕਿਲੋ ਪੱਕਾ ਲੀਟਰ ਵਾਲਾ ਹੋਊਗਾ ਜੀ।
ਸੱਤ ਕਿਲੋ ਸੱਜਣੋ ਦੁੱਧ ਜੇ। ਸੂਆ ਲਾ ਲਓ ਚੌਥਾ, ਇਹਨੂੰ ਲਾ ਲਓ ਤੀਜਾ, ਇਹ ਲਾ ਲਓ ਪੰਜਵਾਂ। ਬਾਈ ਨੇ ਵੀ ਲਿਆਂਦੀਆਂ, ਘਰ ਦੀ ਤੇ ਹੈਗੀ ਨਹੀਂ ਕੋਈ। ਲਓ ਜੀ, ਬਾਕੀ ਜਿਹਨੇ ਘਰੇ ਗੁਜ਼ਾਰਾ ਕਰਨਾ, ਜਿਵੇਂ ਹੁਣ ਗਰਮੀ ਆ, ਜਲ ਪਾਣੀ ਬਣਦਾ ਏ, ਲੱਸੀ ਪਾਣੀ, ਉਹ ਟਾਈਮ ਨਾਲ ਫੱਟੇ ਚੱਕ ਦਿਓ। ਲਓ ਜੀ, ਲਓ ਜੀ, ਬਿਲਕੁਲ ਓਕੇ, ਥਾਂ ਦਾ ਪੱਧਰ ਆ। ਬਾਕੀ ਅੱਛਾ ਜੀ, ਕੋਈ ਭੂਰ ਛੱਟਾ ਨਹੀਂ।
ਚੋਣ ਬਹੁਤ ਸਾਫ ਆ ਜੀ। ਹਾਂਜੀ, ਕੋਈ ਭੂਰ ਛੱਟਾ ਕੋਈ ਨਹੀਂ, ਚੋਣ ਬਿਲਕੁਲ ਸਾਫ।
ਠੀਕ ਆ।
ਹਾਂਜੀ।
ਕੀਮਤ ਕਿੰਨੀ ਕਰ ਦਈਏ ਜੀ?
ਕੀਮਤ ਭਾਜੀ ਮੁੱਲ ਸੱਤਰ ਕਰਦੇ ਆ, ਪੈਂਹਠ ਦੀ ਦੇ ਦਾਂਗੇ।
ਇਹ ਵੀ ਉੱਥੇ ਹੀ ਕਰ ਦਈਏ, ਭਾਵੇਂ ਕੁੰਡੀ ਲੈ ਜੇ, ਭਾਵੇਂ ਚੱਪੀ ਲੈ ਜੇ, ਮੀਨੀ ਲੈ ਜੇ, ਜਿਹੜਾ ਮਰਜ਼ੀ ਯਾਦ ਕਰੇ ਹਨਾ।
ਹਾਂਜੀ।
ਇੱਕ ਵੀਹ ਦਾ ਨਹੀਂ, ਇੱਕ ਵੀਹ ਦਾ ਜੋੜਾ ਹੀ ਕਰ ਦਈਏ।
ਇਹ ਉਦੋਂ ਥੋੜਾ ਫਰਕ ਪਈਏ, ਸੱਜਰ ਸੂਈ ਆ, ਉਹ ਸੂਣ ਵਾਲੀ ਹੈ। ਚਲੋ ਠੀਕ ਜੀ ਭਾਜੀ।
ਯਾਦ ਕਰਨ ਇੱਕ ਵੀਹ ਦੇ ਵਿੱਚ ਦੋਵੇਂ ਜੋੜਾ ਲਈ ਜਾਣਾ ਹਨਾ।
ਠੀਕ ਹੈ ਭਾਜੀ, ਠੀਕ ਹੈ।
ਦੂਜੇ ਤੀਜੇ ਨੰਬਰ ਤੇ ਸੌਰੀ ਆ ਗਈ ਸੂਈ ਸਵਾਈ, ਇਹਦੇ ਮਗਰ ਕੱਟੀ ਤੇ ਕੱਟਾ ਜੀ।
ਇਹ ਸੂਈ ਸੂਈ ਝੋਟੀ, ਇਹਦਾ ਕੱਟਾ ਜੀ ਭਾਜੀ।
ਇਹ ਸੱਜਣੋਂ ਕੱਟਾ ਜੇ, ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ, ਸਾਹਮਣੇ ਬੈਠਾ। ਤੇ ਝੋਟੀ ਆ, ਇਹ ਕਿੰਨਵਾਂ ਸੂਆ ਹੋਊਗੀ ਝੋਟੀ ਬਾਈ ਜੀ?
ਸੂਆ ਭਾਜੀ ਇਹਦਾ ਪਹਿਲਾਂ ਗਿਣ ਲਓ, ਕੋਈ ਦੂਜੇ ਇਹ ਵੀ ਕਹਿ ਦੇਵੇ ਵੀਰ ਤੇ।
ਹਾਂ, ਪਹਿਲਣ ਚ ਵੀ ਆਉਂਦੀ ਸੱਜਣੋਂ ਤੇ ਦੂਜਣ ਚ ਵੀ ਆਉਂਦੀ ਆ।
ਹਾਂਜੀ।
ਹੁਣ ਇਹ ਗੱਲ ਦਾ ਨਹੀਂ ਕਿ ਪਹਿਲਣ ਹੋਊ ਚਾਹੇ ਦੂਜਣ ਹੋਊ।
ਦੁੱਧ ਨੌਂ ਕਿਲੋ ਹੋਊਗਾ, ਵਧੀਆ ਚਵਾਈ ਬਹੁਤ ਚੰਗੀ ਲੱਗੀ ਜੀ,
ਹਾਂ ਠੀਕ ਆ, ਚਵਾਈ ਬਿਲਕੁਲ ਓਕੇ ਆ।
ਬਿਲਕੁਲ ਐ ਪੋਲੀ ਰੂੰ ਵਰਗੀ, ਬਹੁਤ ਸਾਫ।
ਇਹ ਨੌ ਕਿਲੋ ਦੁੱਧ ਪੱਕਾ ਹਨਾ, ਬੱਚੇ ਤੇ ਹੀ।
ਹਾਂਜੀ, ਬੱਚੇ ਦੇ ਮਿਲਦੀ ਦੋਵੇਂ ਟਾਈਮ।
ਠੀਕ ਆ, ਥਣ ਚੰਗਾ ਫਲਾਉਂਦੀ ਆ ਹਨਾ, ਬਣਾ ਜਾਂਦੀ ਆ।
ਹਾਂਜੀ, ਖਾਣ ਪਸੰਦ ਤੇ ਬਹੁਤ ਵਧੀਆ ਕਰ।
ਤੇ ਫਿਕਸ ਆਰਡਰ ਕੁਆਲਿਟੀ ਬਿਲਕੁਲ ਫਾੜੀ ਵਾਲਾ ਸੱਜਣੋਂ ਚੱਡਾ ਹੈ। ਲਓ ਜੀ, ਕੀ ਬਾਤ ਹੈ ਬਾਈ ਜੀ। ਇਹਦੀ ਕੀਮਤ ਕੀ ਰਹਿ ਗਈ ਫਿਰ?
ਇਹਦਾ ਮੁੱਲ ਭਾਜੀ ਅੱਸੀ ਹਜ਼ਾਰ ਰੁਪਇਆ ਕਰਦੇ ਆ।
ਅੱਛਾ ਜੀ,
ਇਹ ਜੈਸ ਨੂੰ ਪਝੱਤਰ ਹਜ਼ਾਰ ਦੀ ਮੱਝ ਦੇ ਦਾਂ,
ਬਹੱਤਰ ਦੀ ਕਰ ਦਈਏ ਜਾਂ ਦਈਏ ਬਹੱਤਰ ਦੀ ਹਨਾ।
ਧੱਕਾ ਹੋ ਜਾਊਗਾ ਭਾਜੀ। ਮੈਂ ਬੜੀ ਚੰਗੀ ਝੋਟੀ ਜੇ, ਸਾਫ ਬੜੀ ਆ, ਦੁੱਧ ਵੀ ਨੌਂ ਕਿਲੋ ਹੈਗਾ।
ਚਲੋ ਯਾਦ ਕਰਨ ਫੇਰ ਆਉਣ, ਆਖਣ ਮੰਡਿਆਲੇ ਜਾਣਾ ਮਨਦੀਪ ਕੋਲ ਹਨਾ।
ਹਾਂਜੀ ਹਾਂਜੀ, ਦੁੱਧ ਦੁੱਧ ਵੀਰ ਜੀ ਨੌਂ ਕਿਲੋ ਪੱਕਾ ਜੇ ਜਿਹੜਾ ਦੁੱਧ ਹੈਗਾ ਵਾ।
Okay okay.
ਹਾਂਜੀ
ਤੇ ਚੌਥੇ ਨੰਬਰ ਤੇ ਆ ਗਈ ਜੈਡ ਬਲੈਕ ਹਨਾ। ਇਹ ਦੂਜਾ ਸੂਆ ਬਾਈ।
ਹਾਂਜੀ, ਇਹ ਪਿਓਰ ਵੱਡੀ। ਹਾਂਜੀ, ਇਹ ਵੱਡੀ ਮੈਂ ਜੀ ਪਿਓਰ ਚੰਗੀ ਕੁਆਲਿਟੀ।
ਓਕੇ। ਹੂੰ, ਥਣ ਥੁਣ ਬਹੁਤ ਸੋਹਣੇ ਲੱਗੇ ਹਨਾ। ਇਹ ਕਿੰਨੇ ਦੁੱਧ ਤੋਂ ਸਟਾਰਟਿੰਗ ਬਾਈ ਕੀਤੀ ਹੋਊਗੇ ਨੇ?
ਹਾਂਜੀ, ਇਹ ਦੁੱਧ ਭਾਜੀ ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਜੀ।
ਤੇ ਉਹ ਬੂਛੀ ਬਣੀ ਹਨਾ।
ਇਹਦੀ ਭੂਸ਼ੀ ਬਣੀ ਆ, ਪਰ ਇਹ ਚੱਟਦੀ ਨਹੀਂ।
ਹਾਂ, ਗਲਤ ਸਹੀ ਗੱਲ ਆ, ਗਲਤ ਨਹੀਂ ਕਰਨੀ।
ਹਾਂ, ਆਪਾਂ ਬਿਲਕੁਲ ਸਾਫ ਸਫਾਈ ਵਾਲਾ ਕੰਮ ਰੱਖਿਆ ਭਾਜੀ।
ਹੂੰ,
ਚੋਣ ਮੈਂ ਬਿਲਕੁਲ ਪਾ ਜੇ, ਦੁੱਧ ਦਸ ਕਿਲੋ ਗਿਆਰਾਂ ਕਿਲੋ ਹੋਊਗਾ, ਦਸ ਕਹਿ ਕੇ ਦੇ ਜੀ।
ਦਸ ਕਿਲੋ ਸੱਜਣੋਂ ਦੁੱਧ ਹੋਊਗਾ। ਕੱਦ ਪੁੱਤ ਫੁੱਲ ਵੱਡਾ ਏ, ਦੂਜਾ ਸੂਆ ਝੋਟੀ ਏ, ਤੇ ਪਹਾੜੇ ਤੇ ਤੇ ਟੀਕੇ ਤੇ ਨਾਲ ਮਿਲਦੀ ਏ। ਇੱਕ ਟਾਈਮ ਪਹਾੜਾ, ਦੂਸਰੇ ਟਾਈਮ ਟੀਕੇ ਤੇ ਮਿਲਦੀ।
ਹਾਂਜੀ, ਟੀਕੇ ਤੇ। ਹਾਂਜੀ ਹਾਂਜੀ, ਟੀਕਾ ਮੈਂ ਲਵਾ ਲੈਂਦੀ।
ਹਾਂ, ਤੇ ਉਂਝ ਬੂਛੀ ਵੀ ਬਣੀ ਆ,
ਹਾਂਜੀ, ਸੀਲ ਠੰਡੀ, ਚਵਾਈ ਬਹੁਤ ਚੰਗੀ ਆ।
ਚਵਾਈ ਥਣ ਚੰਗਾ ਲੱਗਾ ਹਨਾ।
ਹਾਂਜੀ,
ਲਓ ਜੀ, ਇਹ ਇਹਦੀ ਕੀਮਤ ਬਾਈ ਕੀ ਕਰ ਦਈਏ?
ਇਹਦਾ ਮੁੱਲ ਭਾਜੀ ਨੱਬੇ ਹਜ਼ਾਰ ਰੁਪਇਆ ਕਰਦੇ ਆ।
ਜੈਸ।
ਹਾਂਜੀ, ਇਹ ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂਗੇ, ਧੱਕਾ ਆ ਜਾਊਗਾ।
ਅੱਸੀ ਦੀ ਦੇ ਦਈਏ। ਖੀਰਲਾ ਪੀਸ ਆ, ਡਾ ਦਈਏ ਡੋ ਡਾ ਦਈਏ ਡੋਰੀਆ।
ਹਾਂਜੀ, ਝੋਟੀ ਬੜੀ ਚੰਗੀ ਜੀ। ਮੈਂ ਕਿਹਾ ਝੋਟੀ ਬਹੁਤ ਚੰਗੀ ਜੀ।
ਚੰਗੀ ਤੇ ਹੈਗੀ, ਚੱਲ ਕੋਈ ਨਹੀਂ, ਉਹਦਾ ਮਾੜਾ ਮੋਟਾ ਵੱਟਾ ਵੁੱਟਾ ਲਾ ਦਈਏ।
ਚਲੋ ਤਿਰਾਸੀ ਦੀ ਦੇ ਦਾਂਗੇ,
ਅੱਸੀ ਦੀ ਕਰਦੇ, ਮਾਰਦੇ ਥਾਪੀ ਖਿੱਚ ਕੇ ਕਰਾਂ, ਪਤਾ ਲੱਗ ਜੇਗੀ। ਵਾਹ ਵਾਹ ਵਾਹ, ਕੀ ਬਾਤ ਹੈ।
ਦੇ ਦਿੱਤੀ ਜੀ।
ਸੱਜਣੋ, ਚੌਂ ਦੀ ਡਿਟੇਲ ਕਰਤੀ ਸਾਂਝੀ ਬਾਈ ਮਨਦੀਪ ਤੋਂ। ਆਪਣੀ ਜਿਹੜੀ ਨਰਖ ਪਰਖ ਤੁਹਾਡਾ ਫਰਜ਼ ਬਣਦਾ ਆ ਕੇ ਕਰਨਾ ਫਾਰਮ ਤੇ ਕਰਕੇ, ਜਿਹੜਾ ਪੀਸ ਚੰਗਾ ਲੱਗੇ ਚੁਣ ਕੇ ਲਿਜਾ ਸਕਦੇ ਜੇ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।